UGC NET ਦੀ ਤਿਆਰੀ ਕਰ ਰਹੇ ਸਾਰੇ ਵਿਦਿਆਰਥੀਆਂ ਦਾ ਅੱਜ ਦੀ ਕਲਾਸ ਵਿੱਚ ਸਵਾਗਤ ਹੈ। ਪਿਛਲੀ ਕਲਾਸ ਦੇ ਵਿੱਚ ਆਪਾਂ ਸ਼ੁਰੂ ਕੀਤਾ ਸੀ ਰੂਪਵਾਦ। ਰੂਪਵਾਦ ਨੂੰ ਲੈ ਕੇ ਸਾਡੀ ਦੋ ਕਲਾਸਿਸ ਹੋ ਚੁੱਕੀਆਂ ਨੇ। ਪਹਿਲੀ ਕਲਾਸ ਦੇ ਵਿੱਚ ਆਪਾਂ ਰੂਪਵਾਦ ਦੀ ਪਰਿਭਾਸ਼ਾ, ਰੂਪਵਾਦ ਦੀ ਵਿਸ਼ੇਸ਼ਤਾ ਦੇ ਉੱਤੇ ਗੱਲ ਕੀਤੀ ਸੀ। ਦੂਜੀ ਕਲਾਸ ਦੇ ਵਿੱਚ ਆਪਾਂ ਕੀਤਾ ਸੀ ਅਜਨਬੀਕਰਨ, ਜੋ ਕਿ ਰੂਪਵਾਦ ਦਾ ਹੀ ਹਿੱਸਾ ਸੀ। ਅੱਜ ਆਪਾਂ ਕਰਨ ਜਾ ਰਹੇ ਹਾਂ ਪੰਜਾਬੀ ਰੂਪਵਾਦੀ ਆਲੋਚਨਾ। ਇਹ ਤੀਜੀ ਕਲਾਸ ਹੈ। ਹੋਪਫੁਲੀ ਇਸ ਕਲਾਸ ਤੋਂ ਬਾਅਦ ਇੱਕ ਹੋਰ ਕਲਾਸ ਦੇ ਨਾਲ ਸਾਡਾ ਜਿਹੜਾ ਇਹ ਸਬਜੈਕਟ ਹੈ, ਉਹ ਕੰਪਲੀਟ ਹੋ ਜਾਵੇਗਾ, ਕਿਉਂਕਿ ਪੰਜਾਬੀ ਰੂਪਵਾਦੀ ਆਲੋਚਨਾ ਬਹੁਤ ਵੱਡਾ ਕਨਸੈਪਟ ਹੈ। ਜੇਕਰ ਆਪਾਂ ਇਸ ਨੂੰ ਥੋੜ੍ਹਾ ਥੋੜ੍ਹਾ ਵੀ ਵੇਖੀਏ ਤਾਂ ਦੋ ਕਲਾਸਿਸ ਦੇ ਵਿੱਚ ਇਹ ਕੰਪਲੀਟ ਹੋਵੇਗਾ। ਪੰਜਾਬੀ ਰੂਪਵਾਦੀ ਆਲੋਚਨਾ ਨੂੰ ਜਦ ਆਪਾਂ ਵੇਖਦੇ ਹਾਂ ਤਾਂ ਪੰਜਾਬੀ ਆਲੋਚਨਾ ਵਿੱਚ ਰੂਪਵਾਦੀ ਅਧਿਐਨ ਦਾ ਜਨਮ ਜਿਹੜਾ ਹੈ, ਉਹ 1970 ਤੋਂ ਨਹੀਂ ਸ਼ੁਰੂ ਹੋਇਆ, ਬਲਕਿ ਇਸ ਤੋਂ ਪਹਿਲਾਂ ਜਿਹੜੇ ਯਤਨ ਨੇ ਉਹ ਸ਼ੁਰੂ ਹੋ ਗਏ ਸਨ। ਮੈਂ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਲਈ ਲਿਖੀਆਂ ਵੀ ਨੇ, ਕਿਉਂਕਿ ਨੋਟਸ ਪ੍ਰਿਪੇਅਰ ਕਰਨ ਦੇ ਵਿੱਚ ਤੁਹਾਨੂੰ ਕਾਫੀ ਆਸਾਨੀ ਰਹੇਗੀ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਨੋਟਸ ਜਿਹੜੇ ਨੇ ਉਹ ਕੰਪਲੀਟ ਕਰ ਸਕਦੇ ਹੋ। ਜੋ ਬੱਚੇ ਮਾਸਟਰਸ ਕਰ ਰਹੇ ਨੇ, ਉਹਨਾਂ ਦੇ ਲਈ ਕਾਫੀ ਆਸਾਨੀ ਰਹੇਗੀ ਤਾਂ ਕਿ ਉਹ ਆਪਣੇ ਜਿਹੜੇ ਹੈਂਡ ਰਿਟਨ ਨੋਟਸ ਨੇ ਉਹ ਖੁਦ ਹੀ ਪ੍ਰਿਪੇਅਰ ਕਰ ਸਕਣ। ਇਸ ਲਈ ਮੈਂ ਚੀਜ਼ਾਂ ਨੂੰ ਥੋੜ੍ਹਾ ਇਲੈਬੋਰੇਟ ਕਰਕੇ ਲਿਖਿਆ ਹੋਇਆ ਹੈ ਔਰ ਉਸ ਤੋਂ ਬਾਅਦ ਜੋ ਮੈਂ ਬੋਲ ਵੀ ਰਹੀ ਹਾਂ, ਉਸ ਨੂੰ ਵੀ ਤੁਸੀਂ ਜਿਹੜਾ ਹੈ ਟੇਕ ਡਾਊਨ ਕਰ ਸਕਦੇ ਹੋ, ਕਿਉਂਕਿ ਸਾਰੀਆਂ ਚੀਜ਼ਾਂ, ਸਾਰੇ ਨੋਟਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਲਿਖਣਾ ਕਾਫੀ ਲੈਂਥੀ ਪ੍ਰੋਸੈਸ ਹੋ ਜਾਂਦਾ ਹੈ। ਇਸ ਲਈ ਮੈਂ ਮੇਨ ਮੇਨ ਜਿਹੜੀਆਂ ਚੀਜ਼ਾਂ ਨੇ ਉਹ ਲਿਖੀਆਂ ਹੋਈਆਂ ਨੇ ਤੇ ਨਾਲ ਜਿਹੜਾ ਕਨਸੈਪਟ ਹੈ ਤੁਹਾਨੂੰ ਸਮਝਾ ਵੀ ਰਹੀ ਹਾਂ। ਪੰਜਾਬੀ ਆਲੋਚਨਾ ਦੇ ਵਿੱਚ ਰੂਪਵਾਦੀ ਅਧਿਐਨ ਦਾ ਜਿਹੜਾ ਜਨਮ ਹੈ, 1970 ਤੋਂ ਨਹੀਂ ਸ਼ੁਰੂ ਹੋਇਆ, ਕਿਉਂਕਿ ਕੁਝ ਕੁ ਕਿਤਾਬਾਂ ਦੇ ਵਿੱਚ ਇਹ ਡੇਟ ਸਾਨੂੰ ਮਿਲਦੀ ਹੈ, ਜਦਕਿ ਇਹ ਕਾਰਜ ਜਿਹੜਾ ਹੈ ਉਹ 19ਵੀਂ ਸਦੀ ਦੇ ਵਿੱਚ ਹੀ ਸ਼ੁਰੂ ਹੋ ਚੁੱਕਿਆ ਸੀ। ਜਦ ਆਪਾਂ ਕੁਝ ਕੁ ਕਿਤਾਬਾਂ ਨੂੰ ਵੇਖਦੇ ਹਾਂ, ਜੋ ਕਿਤਾਬਾਂ ਰਸ, ਅਲੰਕਾਰ, ਛੰਦ, ਰੀਤੀ ਦੇ ਉੱਤੇ ਜਾਂ ਜਿਹੜੇ ਹੋਰ ਸਾਹਿਤਿਕ ਤੱਤਾਂ ਦੇ ਉੱਤੇ ਜਿਹੜੀ ਕਿਤਾਬਾਂ ਲਿਖੀਆਂ ਗਈਆਂ ਨੇ, ਜਿਹੜੀ ਪੁਸਤਕਾਂ ਨੇ, ਜਿਹੜੇ ਲੇਖ ਨੇ, ਜਦ ਆਪਾਂ ਉਹਨਾਂ ਨੂੰ ਵਾਚਦੇ ਹਾਂ ਤਾਂ ਉੱਥੋਂ ਇਹ ਸਾਨੂੰ ਸਪਸ਼ਟਤਾ ਮਿਲਦੀ ਹੈ ਕਿ ਰੂਪਵਾਦੀ ਜਿਹੜਾ ਅਧਿਐਨ ਹੈ ਉਹ ਪੰਜਾਬੀ ਆਲੋਚਨਾ ਦੇ ਵਿੱਚ ਕਾਫੀ ਸਮਾਂ ਪਹਿਲੇ ਸ਼ੁਰੂ ਹੋ ਚੁੱਕਿਆ ਸੀ। ਰੂਪਵਾਦੀ ਆਲੋਚਨਾ ਦੇ ਵਿੱਚ ਇੱਕ ਲਹਿਰ ਦਾ ਬਹੁਤ ਵੱਡਾ ਯੋਗਦਾਨ ਰਿਹਾ ਔਰ ਉਹ ਲਹਿਰ ਸੀ ਪ੍ਰਯੋਗਸ਼ੀਲ ਲਹਿਰ। ਪ੍ਰਯੋਗਸ਼ੀਲ ਲਹਿਰ ਤੋਂ ਭਾਵ ਕਿ ਪ੍ਰੋਗਰੈਸਿਵ ਮੂਵਮੈਂਟ। ਪ੍ਰਯੋਗਸ਼ੀਲ ਲਹਿਰ ਜੋ ਕਿ ਜੇਕਰ ਆਪਾਂ ਪੰਜਾਬੀ ਸਾਹਿਤ ਦੇ ਅੰਦਰ ਗੱਲ ਕਰੀਏ ਤਾਂ 1936 ਈਸਵੀ ਦੇ ਵਿੱਚ ਇਸ ਲਹਿਰ ਦਾ ਕਾਫੀ ਯੋਗਦਾਨ ਰਿਹਾ। ਕਾਫੀ ਜ਼ੋਰਾਂ ਸ਼ੋਰਾਂ ਦੇ ਨਾਲ ਇਹ ਲਹਿਰ ਜਿਹੜੀ ਪ੍ਰਫੁੱਲਿਤ ਹੋਈ, ਕਿਉਂਕਿ ਉਸ ਸਮੇਂ ਭਾਰਤ ਦੇ ਅੰਦਰ ਆਜ਼ਾਦੀ ਦੀ ਲਹਿਰ ਚੱਲ ਰਹੀ ਸੀ ਤੇ ਭਾਰਤੀ ਜਿਹੜੀ ਸਰਕਾਰ ਸੀ, ਉਸ ਸਰਕਾਰ ਨੂੰ ਠੱਲ੍ਹ ਪਾਉਣ ਦੇ ਲਈ ਕਿਧਰੇ ਨਾ ਕਿਧਰੇ ਇਸ ਮੂਵਮੈਂਟ ਦਾ ਕਾਫੀ ਯੋਗਦਾਨ ਰਿਹਾ। ਪੰਜਾਬੀ ਲਿਟਰੇਚਰ ਦੇ ਵਿੱਚ ਇਹ ਲਹਿਰ ਪ੍ਰਫੁੱਲਿਤ ਹੋਈ, ਜਿਸ ਦੇ ਵਿੱਚ ਆਪਾਂ ਮੇਜਰ ਜਿਹੜੇ ਪੁਆਇੰਟ ਵੇਖਦੇ ਹਾਂ, ਪ੍ਰੋਫੈਸਰ ਮੋਹਨ ਸਿੰਘ ਨੇ ਜਾਂ ਭਾਈ ਵੀਰ ਸਿੰਘ ਜੀ ਨੇ, ਅੰਮ੍ਰਿਤਾ ਪ੍ਰੀਤਮ ਨੇ, ਜਾਂ ਉਸ ਦੇ ਬਾਅਦ ਸਾਨੂੰ ਸੰਤ ਸਿੰਘ ਸੇਖੋਂ ਮਿਲਦੇ ਨੇ। ਤਾਂ ਇਹ ਸਾਰੇ ਜਿਹੜੇ ਕਵੀ ਹੋਏ ਜਿਨ੍ਹਾਂ ਨੇ ਪ੍ਰਯੋਗਸ਼ੀਲ ਲਹਿਰ ਨੂੰ ਕਾਫੀ ਪ੍ਰਫੁੱਲਿਤ ਕੀਤਾ ਔਰ ਇਹ ਪ੍ਰਯੋਗਸ਼ੀਲ ਲਹਿਰ ਦਾ ਜਿਹੜਾ ਹੈ ਆਪਣਾ ਬਹੁਤ ਵੱਡਾ ਯੋਗਦਾਨ ਰਿਹਾ ਰੂਪਵਾਦੀ ਆਲੋਚਨਾ ਦੇ ਵਿੱਚ। ਹੁਣ ਆਪਾਂ ਵੇਖਦੇ ਹਾਂ ਕਿ ਇਸ ਪੰਜਾਬੀ ਆਲੋਚਨਾ ਦੇ ਅੰਦਰ ਰੂਪਵਾਦੀ ਅਧਿਐਨ ਨੂੰ ਲੈ ਕੇ ਕਿਹੜੇ-ਕਿਹੜੇ ਕਵੀ ਸਾਨੂੰ ਮਿਲਦੇ ਨੇ, ਕਿਉਂਕਿ ਕਵੀਆਂ ਨੂੰ ਜਾਣਨਾ, ਉਹਨਾਂ ਦੀਆਂ ਲਿਖਤਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਜੇਕਰ ਆਪਾਂ ਸਟਾਰਟਿੰਗ ਦੇ ਵਿੱਚ ਗੱਲ ਕਰੀਏ ਤਾਂ ਬਾਵਾ ਬੁੱਧ ਸਿੰਘ ਦਾ ਜਿਹੜਾ ਜ਼ਿਕਰ ਹੈ ਉਹ ਆਉਂਦਾ ਹੈ, ਕਿਉਂਕਿ ਪੰਜਾਬੀ ਦੇ ਮੁੱਖ ਤੇ ਮੁੱਢਲੇ ਇਹ ਆਲੋਚਕ ਰਹੇ। ਇਹਨਾਂ ਦੀ ਪੁਸਤਕ ਕੋਇਲ ਕੂਕ, ਜੋ ਕਿ 1915 ਦੇ ਵਿੱਚ ਸਾਨੂੰ ਮਿਲਦੀ ਹੈ, ਇਸ ਪੁਸਤਕ ਦੇ ਵਿੱਚ ਸਾਨੂੰ ਪੰਜਾਬੀ ਰੂਪਵਾਦੀ ਆਲੋਚਨਾ ਦਾ ਜਿਹੜਾ ਅੰਸ਼ ਹੈ ਉਹ ਦਿਖਾਈ ਦਿੰਦਾ ਹੈ। ਬਾਵਾ ਬੁੱਧ ਦੀ ਕੋਇਲ ਕੂਕ ਦੇ ਵਿੱਚ ਸਾਨੂੰ ਰੂਪਵਾਦੀ ਅਧਿਐਨ ਦੇ ਅੰਸ਼ ਦਿਖਾਈ ਦਿੰਦੇ ਨੇ, ਕਿਉਂਕਿ ਜਦ ਆਪਾਂ ਇਸ ਨੂੰ ਵਾਚਦੇ ਹਾਂ ਤਾਂ ਇਸ ਦੇ ਵਿੱਚ ਬਾਵਾ ਬੁੱਧ ਨੇ ਕਵਿਤਾ ਦੇ ਤੱਤਾਂ ਤੇ ਸੰਗਠਨ ਬਾਰੇ ਵਰਣਨ ਕੀਤਾ ਹੈ। ਇਹੀ ਗੱਲ ਸਾਨੂੰ ਰੂਪਵਾਦੀ ਅਧਿਐਨ ਦੇ ਵਿੱਚ ਮਿਲਦੀ ਹੈ, ਕਿਉਂਕਿ ਜਦ ਆਪਾਂ ਰੂਪਵਾਦੀ ਅਧਿਐਨ ਨੂੰ ਪੜ੍ਹਦੇ ਹਾਂ ਤਾਂ ਰੂਪਵਾਦੀ ਅਧਿਐਨ ਦੇ ਵਿੱਚ ਵਸਤੂ ਨੂੰ ਪ੍ਰਮੁੱਖ ਮੰਨਣ ਦੀ ਬਜਾਏ ਉਸ ਵਸਤੂ ਦੇ ਪ੍ਰਗਟਾਅ ਢੰਗ ਉੱਤੇ ਜ਼ੋਰ ਦਿੱਤਾ ਗਿਆ ਹੈ ਕਿ ਵੇ ਆਫ ਐਕਸਪ੍ਰੈਸ਼ਨ ਕਿਸ ਤਰ੍ਹਾਂ ਦਾ ਹੈ, ਕਿਵੇਂ ਤੱਤਾਂ ਨੂੰ, ਕਿਵੇਂ ਚੀਜ਼ਾਂ ਨੂੰ ਜੋੜਿਆ ਗਿਆ ਹੈ, ਕਿਵੇਂ ਚੀਜ਼ਾਂ ਨੂੰ ਪੇਸ਼ ਕੀਤਾ ਗਿਆ ਹੈ। ਨਾ ਕਿ ਇਸ ਗੱਲ ਦੇ ਉੱਤੇ ਉਹ ਜ਼ੋਰ ਦਿੰਦੇ ਨੇ ਕਿ ਕਿਸ ਤਰ੍ਹਾਂ, ਕਿ ਕਿਤਨੇ ਵਧੀਆ ਅਲੰਕਾਰ ਵਰਤੇ ਗਏ ਨੇ ਜਾਂ ਕਿੰਨੇ ਭਾਰੀ ਅੱਖਰ ਜਿਹੜੇ ਨੇ ਉਸ ਦੇ ਵਿੱਚ ਵਰਤੇ ਗਏ ਨੇ, ਬਲਕਿ ਉਹ ਇਸ ਚੀਜ਼ ਉੱਤੇ ਜ਼ੋਰ ਦਿੰਦੇ ਨੇ ਕਿ ਅੱਖਰਾਂ ਨੂੰ ਕਿਵੇਂ ਰਚਨਾ ਦੇ ਵਿੱਚ ਇਸਤੇਮਾਲ ਕੀਤਾ ਗਿਆ ਹੈ, ਕਿਵੇਂ ਰਚਨਾ ਨੂੰ ਵਧੀਆ ਢੰਗ ਦੇ ਨਾਲ ਉਸਦਾ ਪ੍ਰਗਟਾਅ ਕੀਤਾ ਗਿਆ ਹੈ। ਇਹਨਾਂ ਚੀਜ਼ਾਂ ਦੇ ਉੱਤੇ ਰੂਪਵਾਦੀ ਅਧਿਐਨ ਜਿਹੜਾ ਹੈ ਉਹ ਜ਼ੋਰ ਦਿੰਦਾ ਹੈ। ਔਰ ਇਹੀ ਗੱਲ ਸਾਨੂੰ ਬਾਵਾ ਬੁੱਧ ਦੀ ਇਸ ਕਿਤਾਬ ਦੇ ਅੰਦਰ ਵੀ ਮਿਲਦੇ ਨੇ। ਇੱਥੇ ਇਹਨਾਂ ਨੇ ਕਵਿਤਾ ਦੇ ਤੱਤਾਂ ਤੇ ਸੰਗਠਨ ਬਾਰੇ ਵਰਣਨ ਕੀਤਾ ਹੈ ਕਿ ਕਿਵੇਂ ਤੱਤਾਂ ਨੂੰ ਇੱਕ ਦੂਜੇ ਦੇ ਨਾਲ ਜੋੜਿਆ ਗਿਆ ਹੈ, ਕਿਵੇਂ ਤੱਤਾਂ ਨੂੰ ਵਧੀਆ ਢੰਗ ਦੇ ਨਾਲ ਰਿਪਰੈਜ਼ੈਂਟ ਕੀਤਾ ਗਿਆ ਹੈ। ਔਰ ਇਸ ਦੇ ਨਾਲ ਹੀ ਜਦ ਆਪਾਂ ਗੱਲ ਕਰਦੇ ਹਾਂ ਤਾਂ ਬਾਬਾ ਬੁੱਧ ਸਿੰਘ ਜਿਹੜੇ ਨੇ, ਉਹ ਇਸ ਗੱਲ ਉੱਤੇ ਵੀ ਜ਼ੋਰ ਦਿੰਦੇ ਨੇ ਕਿ ਕਵਿਤਾ ਲਈ ਅਲੰਕਾਰ ਕੇਵਲ ਗਹਿਣਾ ਹੀ ਸਮਝਣਾ ਵਾਜਿਬ ਨਹੀਂ ਹੈ, ਕਿਉਂਕਿ ਅਸਲ ਸੁੰਦਰਤਾ ਤੇ ਕਵਿਤਾ ਵਿੱਚ ਖਿਆਲ ਦੀ ਤੇ ਕਥਨੀ ਦੀ ਹੈ। ਇਸ ਤਰ੍ਹਾਂ ਉਹ ਚੀਜ਼ਾਂ ਨੂੰ ਪੇਸ਼ ਕਰਦੇ ਨੇ। ਹੁਣ ਬਾਬਾ ਬੁੱਧ ਸਿੰਘ ਨੇ ਕਵਿਤਾ ਦੇ ਛੰਦ ਬਾਰੇ ਵੀ ਚਿੰਤਨ ਪੇਸ਼ ਕੀਤਾ ਹੈ ਕਿ ਕਿਸ ਤਰ੍ਹਾਂ ਛੰਦਾਂ ਨੂੰ ਰਿਪਰੈਜ਼ੈਂਟ ਕੀਤਾ ਗਿਆ ਹੈ। ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਉਹ ਇਸ ਕਿਤਾਬ ਦੇ ਅੰਦਰ ਦਿਖਾ ਰਹੇ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਰੂਪਵਾਦੀ ਅਧਿਐਨ ਦਾ ਹਿੱਸਾ ਨੇ। ਪਰ ਜਦ ਆਪਾਂ ਬਾਬਾ ਬੁੱਧ ਸਿੰਘ ਨੂੰ ਗਹਿਰਾਈ ਦੇ ਨਾਲ ਵੇਖਦੇ ਹਾਂ ਤਾਂ ਰੂਪਵਾਦੀ ਜਿਹੜੀ ਆਲੋਚਨਾ ਹੈ, ਉਹ ਤਹਿ ਤੱਕ ਜਾਂਦੀ ਹੈ, ਮਤਲਬ ਡੀਪ ਦੇ ਵਿੱਚ ਉਹ ਸਟੱਡੀ ਕਰਦੀ ਹੈ। ਪਰ ਬਾਬਾ ਬੁੱਧ ਸਿੰਘ ਜਿਹੜੇ ਨੇ, ਉਹ ਵਸਤੂ ਨੂੰ ਅਸਲ ਤੇ ਮੂਲ ਮੰਨਦੇ ਹੋਏ ਮਤਲਬ ਭੁਲੇਖਿਆਂ ਦੇ ਵਿੱਚ ਪੈ ਜਾਂਦੇ ਨੇ ਔਰ ਉਹ ਜਿਹੜਾ ਰੂਪ ਤੇ ਅਸਲੀ ਸਮਾਜਿਕ ਵਸਤੂ ਦਾ ਜਿਹੜਾ ਸੰਤੁਲਨ ਹੈ, ਉਹ ਨਹੀਂ ਬਣਾ ਪਾਉਂਦੇ। ਕਿਉਂਕਿ ਜਦ ਆਪਾਂ ਕਵੀ ਵਾਰਿਸ ਸ਼ਾਹ ਦੀ ਰਚਨਾ ਹੀਰ ਰਾਂਝੇ ਨੂੰ ਵੇਖਦੇ ਹਾਂ ਤਾਂ ਕਵੀ ਵਾਰਿਸ ਸ਼ਾਹ ਦੀ ਰਚਨਾ ਹੀਰ ਰਾਂਝੇ ਦੇ ਕਿੱਸੇ ਵਿੱਚੋਂ ਹੀਰ ਦੀ ਬਿਆਨੀ ਕਰਦੇ ਹੋਏ ਉਹ ਬਿਰਤਾਂਤ ਨੂੰ ਹੀ ਹਕੀਕਤ ਪ੍ਰਵਾਨ ਕਰਦੇ ਨੇ, ਨਾ ਕਿ ਰਚਨਾ ਦੇ ਸਿਸਟਮ ਉੱਤੇ ਕੇਂਦਰਿਤ ਹੁੰਦੇ ਨੇ। ਇਹ ਬਾਬਾ ਬੁੱਧ ਸਿੰਘ ਦੀ ਸੀਮਾ ਮੰਨੀ ਜਾ ਸਕਦੀ ਹੈ। ਪਰ ਬਾਬਾ ਬੁੱਧ ਸਿੰਘ ਨੇ ਪਹਿਲੀ ਵਾਰ ਸਾਹਿਤਯ ਰੂਪਾਂ ਦੀ ਵੰਡ, ਪਰਿਭਾਸ਼ਾ, ਪ੍ਰਯੋਜਨ ਆਦਿ ਪੱਖਾਂ ਬਾਰੇ ਉਹਨਾਂ ਨੇ ਚਰਚਾ ਕੀਤੀ। ਚਾਹੇ ਉਹਨਾਂ ਦੀ ਜਿਹੜੀ ਆਲੋਚਨਾ ਹੈ, ਅੱਜ ਦੀ ਆਲੋਚਨਾ ਵਰਗੀ ਵਿਗਿਆਨਿਕ ਨਹੀਂ ਹੈ, ਨਹੀਂ ਕਹੀ ਜਾ ਸਕਦੀ, ਪਰ ਫਿਰ ਵੀ ਉਹਨਾਂ ਨੇ ਸਾਹਿਤ ਇਤਿਹਾਸ ਰਾਹੀਂ ਜਿਹੜਾ ਆਲੋਚਨਾ ਦਾ ਮੁੱਢ ਬੰਨ੍ਹਿਆ ਤੇ ਜਿਸ ਦੇ ਵਿੱਚ ਉਹਨਾਂ ਨੇ ਰੂਪ ਪੱਖ ਦੇ ਉੱਤੇ ਜਿਹੜੀ ਹੈ ਚਰਚਾ ਕੀਤੀ ਹੈ। ਤੇ ਇਸੇ ਆਧਾਰ ਤੇ ਆਪਾਂ ਕਹਿ ਸਕਦੇ ਹਾਂ ਕਿ ਬਾਬਾ ਬੁੱਧ ਸਿੰਘ ਜਿਹੜੇ ਨੇ, ਉਹਨਾਂ ਦੀ ਰਚਨਾਵਾਂ ਦੇ ਵਿੱਚ ਸਾਨੂੰ, ਉਹਨਾਂ ਦੀ ਆਲੋਚਨਾ ਦੇ ਵਿੱਚ ਸਾਨੂੰ ਰੂਪਵਾਦੀ ਅਧਿਐਨ ਦਾ ਅੰਸ਼ ਮਿਲਦਾ ਹੈ। ਬਾਬਾ ਬੁੱਧ ਸਿੰਘ ਤੋਂ ਬਾਅਦ ਨੇ ਡਾਕਟਰ ਸਤਿੰਦਰ ਸਿੰਘ। ਡਾਕਟਰ ਸਤਿੰਦਰ ਸਿੰਘ, ਜਿਨ੍ਹਾਂ ਦੀਆਂ ਸਾਨੂੰ ਦੋ ਪੁਸਤਕਾਂ ਮਿਲਦੀਆਂ ਨੇ, ਆਧੁਨਿਕ ਪੰਜਾਬੀ ਕਾਵਿ ਰੂਪ ਅਧਿਐਨ ਔਰ ਵਿਹਾਰਿਕ ਸਮੀਖਿਆ। ਜੇਕਰ ਆਪਾਂ ਡਾਕਟਰ ਸਤਿੰਦਰ ਸਿੰਘ ਨੂੰ ਦੇਖੀਏ ਤਾਂ ਇਹਨਾਂ ਨੇ ਕਾਵਿ ਤੇ ਵਾਰਤਕ ਨੂੰ ਆਪਣਾ ਅਧਿਐਨ ਖੇਤਰ ਚੁਣਦਿਆਂ ਰੂਪਵਾਦੀ ਸੰਰਚਨਾਵਾਦੀ ਵਿਧੀ ਦੀ ਵਰਤੋਂ ਕੀਤੀ ਹੈ। ਭਾਵ ਕਿ ਇਹ ਜਿਹੜੀਆਂ ਦੋਨੋਂ ਚੀਜ਼ਾਂ ਨੇ, ਇਹਨਾਂ ਦੇ ਅਧਿਐਨ ਦੇ ਵਿੱਚ ਸਾਨੂੰ ਮਿਲਦੀਆਂ ਨੇ। ਜੇਕਰ ਆਪਾਂ ਰੂਪਵਾਦੀ ਵਿਧੀ ਦੀ ਗੱਲ ਕਰੀਏ ਤਾਂ ਮੁੱਢਲੇ ਰੂਪ ਦੇ ਵਿੱਚ ਤਾਂ ਉਹ ਰੂਪਵਾਦ ਨੂੰ ਹੀ ਕੇਂਦਰੀ ਦ੍ਰਿਸ਼ਟੀ ਬਿੰਦੂ ਬਣਾਉਂਦੇ ਨੇ, ਪਰ ਜਿਹੜਾ ਇਹਨਾਂ ਦਾ ਆਪਣਾ ਖੋਜ ਕਾਰਜ ਰਿਹਾ ਆਧੁਨਿਕ ਪੰਜਾਬੀ ਕਾਵਿ ਰੂਪ ਅਧਿਐਨ 1980, ਇਸ ਦੇ ਵਿੱਚ ਇਹ ਰੂਪਵਾਦੀ ਵਿਧੀ ਦੇ ਤਹਿਤ ਕਾਰਜ ਕਰਦੇ ਨੇ, ਪਰ ਹੌਲੀ ਹੌਲੀ ਜਦ ਆਪਾਂ ਇਹਨਾਂ ਨੂੰ ਵੇਖਦੇ ਹਾਂ ਤਾਂ ਅੱਗੇ ਜਾ ਕੇ ਇਹ ਸੰਰਚਨਾਵਾਦੀ ਸੁਰ ਨੂੰ ਵੀ ਅਪਣਾਉਂਦੇ ਨੇ। ਹੁਣ ਜਦ ਆਪਾਂ ਇਹਨਾਂ ਦੀ ਇਹ ਕਿਤਾਬ ਆਧੁਨਿਕ ਪੰਜਾਬੀ ਕਾਵਿ ਰੂਪ ਅਧਿਐਨ ਵੇਖੀਏ ਤਾਂ ਇਸ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਜੁਗਤਾਂ ਨੇ ਉਹ ਵਰਤੀਆਂ ਨੇ, ਜਿਵੇਂ ਕਿ ਉਹ ਮੈਟਾਨਮੀ, ਵਿਹੰਗ, ਰਮਜ਼, ਬਿੰਬ, ਦੁਹਰਾਓ, ਇਹ ਸਾਰੀਆਂ ਜੁਗਤਾਂ ਇਹ ਵਰਤ ਕੇ ਇਹ ਰੂਪਗਤ ਪਸਾਰਾਂ ਨੂੰ ਖੋਲ੍ਹਣ ਦਾ ਯਤਨ ਕਰਦੇ ਨੇ। ਪਰ ਜਦ ਆਪਾਂ ਇਹਨਾਂ ਦੀ ਇਸ ਰਚਨਾ ਨੂੰ ਵੇਖਦੇ ਹਾਂ, ਆਧੁਨਿਕ ਪੰਜਾਬੀ ਕਾਵਿ ਰੂਪ ਅਧਿਐਨ ਨੂੰ, ਤਾਂ ਇਸ ਦੇ ਵਿੱਚ ਇਹਨਾਂ ਨੇ ਦੁਹਰਾਓ ਦੇ ਸੰਬੰਧ ਵਿੱਚ ਬਹੁਤ ਹੀ, ਕਹਿ ਸਕਦੇ ਹਾਂ ਕਿ ਦੁਹਰਾਓ ਤਾਂ ਇਹਨਾਂ ਨੇ ਕੀਤਾ ਹੈ, ਪਰ ਉੱਥੇ ਜਾ ਕੇ ਜਦ ਆਪਾਂ ਇਸ ਨੂੰ ਡੀਪਲੀ ਵੇਖਦੇ ਹਾਂ ਤਾਂ ਲੋੜ ਤੋਂ ਵੱਧ ਵਿਸਤਾਰ ਦੇ ਵਿੱਚ ਪੈ ਜਾਂਦੇ ਨੇ। ਇਸ ਪੁਸਤਕ ਵਿੱਚ ਰੂਪ ਤੇ ਵਸਤੂ, ਰੂਪਾਕਾਰ, ਬਿੰਬ ਆਦਿ ਵਿਸ਼ਿਆਂ ਦਾ ਵਾਰ-ਵਾਰ ਇਹ ਬੇਲੋੜਾ ਦੁਹਰਾਓ ਕਰਦੇ ਨੇ। ਭਾਵ ਕਿ ਇਹਨਾਂ ਨੇ ਦੁਹਰਾਓ ਜੁਗਤ ਨੂੰ ਅਪਣਾਇਆ ਹੈ, ਪਰ ਇਹਨਾਂ ਦੀ ਜੋ ਦੁਹਰਾਓ ਵਿਧੀ ਹੈ ਉਹ ਇਸ ਦੇ ਵਿੱਚ ਸਾਨੂੰ ਵਧੇਰੇ ਮਿਲਦੀ ਹੈ ਔਰ ਇਸ ਕਾਰਜ ਜੋ ਇਹਨਾਂ ਦੀ ਇਹ ਰਚਨਾਵਾਂ ਨੇ, ਇਸ ਦੇ ਵਿੱਚ ਸਾਨੂੰ ਰੂਪਵਾਦੀ ਤੇ ਸੰਰਚਨਾਵਾਦੀ ਵਿਧੀ ਦਾ ਜਿਹੜਾ ਸੁਰ ਹੈ ਉਹ ਦਿਖਾਈ ਦਿੰਦਾ ਹੈ। ਤੀਜੇ ਨੰਬਰ 'ਤੇ ਨੇ ਸਾਡੇ ਕੋਲ ਪੂਰਨ ਸਿੰਘ। ਇਹਨਾਂ ਦੇ ਜਿਹੜੇ ਖੁੱਲ੍ਹੇ ਲੇਖ ਨੇ, ਕਵੀ ਦਾ ਦਿਲ, ਪੰਜਾਬੀ ਸਾਹਿਤਯ ਪਰ ਕਟਾਕਸ਼, ਇਹਨਾਂ ਦੇ ਖੁੱਲ੍ਹੇ ਲੇਖਾਂ ਦੇ ਵਿੱਚ ਇਹ ਕਵਿਤਾ ਦੇ ਤੱਤਾਂ ਬਾਰੇ ਚਰਚਾ ਨੂੰ ਅਗਾਂਹ ਵਧਾਉਂਦੇ ਨੇ, ਭਾਵ ਕਿ ਕਵਿਤਾ ਦੇ ਤੱਤਾਂ ਬਾਰੇ ਇਹ ਜਾਣਕਾਰੀ ਦਿੰਦੇ ਨੇ। ਚੌਥੇ ਨੰਬਰ 'ਤੇ ਨੇ ਐਸ.ਐਸ. ਅਮੋਲ, ਸਰਮੁਖ ਸਿੰਘ ਅਮੋਲ। ਜੇਕਰ ਆਪਾਂ ਰੂਪਵਾਦੀ ਵਿਧੀ ਦੀ ਗੱਲ ਕਰੀਏ ਸਰਮੁਖ ਸਿੰਘ ਅਮੋਲ ਦੀ ਦ੍ਰਿਸ਼ਟੀ ਦੇ ਵਿੱਚ, ਤਾਂ ਆਪਾਂ ਪਹਿਲੇ ਵਿਚਾਰ ਕੇ ਆ ਚੁੱਕੇ ਹਾਂ ਕਿ ਬਾਬਾ ਬੁੱਧ ਨੇ ਪਹਿਲੀ ਵਾਰ ਸਾਹਿਤਿ ਰੂਪਾਂ ਦੀ ਵੰਡ, ਪਰਿਭਾਸ਼ਾ, ਪ੍ਰਯੋਜਨ ਆਦਿ ਪੱਖਾਂ ਬਾਰੇ ਚਰਚਾ ਕੀਤੀ। ਬਾਬਾ ਬੁੱਧ ਦੀ ਗੱਲ ਆਪਾਂ ਕੀਤੀ ਕਿ ਉਹਨਾਂ ਨੇ ਇਹਨਾਂ ਸਾਰਿਆਂ ਪੱਖਾਂ ਨੂੰ ਲੈ ਕੇ ਆਪਣੀ ਰਚਨਾਵਾਂ ਦੇ ਵਿੱਚ ਚਰਚਾ ਕੀਤੀ। ਭਾਵੇਂ ਉਹਨਾਂ ਦੀ ਜਿਹੜੀ ਆਲੋਚਨਾ ਸੀ, ਅਜੋਕੀ ਆਲੋਚਨਾ ਵਰਗੀ ਵਿਗਿਆਨਿਕ ਨਹੀਂ ਸੀ, ਪਰ ਫਿਰ ਵੀ ਉਸ ਦੇ ਵਿੱਚ ਸਾਨੂੰ ਜਿਹੜਾ ਰੂਪਵਾਦੀ ਵਿਧੀ ਦੀ ਤਹਿਤ ਜੋ ਆਲੋਚਨਾ ਦਾ ਇੱਕ ਅੰਸ਼ ਹੈ, ਉਹ ਦਿਖਾਈ ਦਿੰਦਾ ਹੈ। ਔਰ ਇਸੇ ਵਿਧੀ ਨੂੰ ਅੱਗੇ ਆਧਾਰ ਬਣਾਉਂਦੇ ਹੋਏ ਐਸ.ਐਸ. ਅਮੋਲ ਦੀ ਰਚਨਾ ਦੇ ਵਿੱਚ ਵੀ ਅਸੀਂ ਰੂਪਵਾਦੀ ਵਿਧੀ ਦੇ ਤਹਿਤ ਆਲੋਚਨਾ ਜਾਂ ਰੂਪਵਾਦੀ ਵਿਧੀ ਦੇ ਤਹਿਤ ਰਚਨਾ ਦੀ ਪਰਖ ਨੂੰ ਵੇਖ ਸਕਦੇ ਹਾਂ। ਜਿਵੇਂ ਕਿ ਸਾਨੂੰ ਇਹਨਾਂ ਦੀ ਇੱਕ ਜਿਹੜੀ ਰਚਨਾ ਹੈ, ਪੰਜਾਬੀ ਸਾਹਿਤਿ ਵਿਚਾਰ, 1962 ਈਸਵੀ ਦੇ ਵਿੱਚ ਇਹ ਜਿਹੜੀ ਇਹਨਾਂ ਦੀ ਕਿਤਾਬ ਸਾਨੂੰ ਮਿਲਦੀ ਹੈ। ਇਸ ਦੇ ਵਿੱਚ ਜਿਹੜੇ ਲੇਖ ਨੇ, ਜਿਵੇਂ ਕਿ ਕਵਿਤਾ ਵਿੱਚ ਸੰਗੀਤ, ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਸੰਗੀਤ, ਬੁੱਲ੍ਹੇ ਸ਼ਾਹ ਵਿੱਚ ਰਾਗਾਂ ਤੇ ਨਾਦ, ਸੂਫੀ ਕਾਵਿ ਦਾ ਕਲਾ ਪੱਖ ਵਰਗੇ ਜਿਹੜੇ ਲੇਖ ਨੇ, ਇਹਨਾਂ ਦੇ ਵਿੱਚ ਐਸ.ਐਸ. ਅਮੋਲ ਨੇ ਵਸਤੂ ਉੱਪਰ ਵਿਚਾਰ ਦੀ ਬਜਾਏ ਕੇਵਲ ਕਲਾ ਪੱਖ ਦੀ ਅਹਿਮੀਅਤ ਦੀ ਚਰਚਾ ਕੀਤੀ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਐਸ.ਐਸ. ਅਮੋਲ ਦੀ ਰਚਨਾ ਦੇ ਵਿੱਚ ਵੀ ਸਾਨੂੰ ਰੂਪਵਾਦੀ ਵਿਧੀ ਜਿਹੜੀ ਨਜ਼ਰ ਆਉਂਦੀ ਹੈ, ਭਾਵੇਂ ਉਹ ਅੱਜ ਦੀ ਅਜੋਕੀ ਵਿਧੀ ਵਾਂਗ ਨਹੀਂ, ਪਰ ਫਿਰ ਵੀ ਸਾਨੂੰ ਰੂਪਵਾਦੀ ਆਲੋਚਨਾ ਜਿਹੜੀ ਹੈ ਉਹ ਸਾਨੂੰ ਨਜ਼ਰ ਆਉਂਦੀ ਹੈ। ਪੰਜਵੇਂ ਨੰਬਰ 'ਤੇ ਨੇ ਡਾਕਟਰ ਸੁਰਿੰਦਰ ਸਿੰਘ ਕੋਹਲੀ। ਡਾਕਟਰ ਸੁਰਿੰਦਰ ਸਿੰਘ ਕੋਹਲੀ ਦੇ ਉੱਤੇ ਗੱਲ ਕਰਨ ਤੋਂ ਪਹਿਲਾਂ ਆਪਾਂ ਜਦ ਡਾਕਟਰ ਮੋਹਨ ਸਿੰਘ ਦੀਵਾਨਾ ਨੂੰ ਵੇਖਦੇ ਹਾਂ ਤਾਂ ਡਾਕਟਰ ਮੋਹਨ ਸਿੰਘ ਦੀਵਾਨਾ ਦੁਆਰਾ ਗੁਰਬਾਣੀ ਦੇ ਵਿਆਕਰਣ ਪੱਖਾਂ ਸੰਬੰਧੀ ਅਧਿਐਨ ਕੀਤਾ ਗਿਆ ਹੈ। ਉਹ ਵੀ ਕਾਫੀ ਮਹੱਤਵਪੂਰਨ ਹੈ ਰੂਪਵਾਦੀ ਵਿਧੀ ਤੋਂ। ਉਹਨਾਂ ਨੇ ਛੰਦ ਸ਼ਾਸਤਰੀ ਤੇ ਭਾਸ਼ਾ ਵਿਗਿਆਨਿਕ ਅਧਿਐਨ ਰੂਪਗਤ ਪਰਿਪੇਖ ਤੋਂ ਕੀਤਾ ਹੈ। ਜੇਕਰ ਆਪਾਂ ਡਾਕਟਰ ਮੋਹਨ ਸਿੰਘ ਦੀਵਾਨਾ ਦੀ ਗੱਲ ਕਰੀਏ ਤਾਂ ਮੋਹਨ ਸਿੰਘ ਦੀਵਾਨਾ ਦੀ ਆਧੁਨਿਕ ਪੰਜਾਬੀ ਕਵਿਤਾ, ਜੋ ਕਿ 1941 ਦੇ ਵਿੱਚ ਸੀ, ਤੇ ਸੁਰਿੰਦਰ ਸਿੰਘ ਕੋਹਲੀ ਦੀ ਪੰਜਾਬੀ ਸਾਹਿਤ ਵਸਤੂ ਦੇ ਵਿਚਾਰ, ਜੋ ਕਿ 1949 ਦੀ, ਇਹ ਜਿਹੜੀ ਦੋ ਕਿਤਾਬਾਂ ਨੇ ਇਹ ਮਹੱਤਵਪੂਰਨ ਨੇ ਜਦ ਆਪਾਂ ਰੂਪਵਾਦੀ ਆਲੋਚਨਾ ਦੀ ਗੱਲ ਕਰਦੇ ਹਾਂ। ਡਾਕਟਰ ਸੁਰਿੰਦਰ ਸਿੰਘ ਕੋਹਲੀ ਨੇ ਆਪਣੀ ਪੁਸਤਕ ਦੇ ਵਿੱਚ ਸਾਹਿਤਿ ਅਧਿਐਨ ਲਈ ਰਚਨਾ ਦਾ ਆਲਾ ਦੁਆਲਾ, ਰਚਨਾਕਾਰ ਦਾ ਜੀਵਨ, ਰਚਨਾ ਦਾ ਵਿਚਾਰ ਤੇ ਸ਼ੈਲੀ, ਇਹਨਾਂ ਸਾਰੇ ਤੱਤਾਂ ਨੂੰ ਜ਼ਰੂਰੀ ਠਹਿਰਾਇਆ ਹੈ। ਪਰ ਜਦ ਆਪਾਂ ਫਾਈਨਲੀ ਉਹਨਾਂ ਦੇ ਵਿਚਾਰਾਂ ਨੂੰ ਵੇਖਦੇ ਹਾਂ ਤਾਂ ਉਹਨਾਂ ਅਨੁਸਾਰ ਸਾਹਿਤਿ ਦਾ ਅੰਤਿਮ ਜਿਹੜਾ ਮਨੋਰਥ ਹੈ ਉਹ ਰਸ ਪ੍ਰਦਾਨ ਕਰਨਾ ਹੈ। ਇਸ ਤਰ੍ਹਾਂ ਉਹ ਰੂਪ ਦੀ ਚਰਚਾ ਤਾਂ ਕਰਦੇ ਹਨ, ਪਰ ਵਧੇਰੇ ਇਤਿਹਾਸਿਕ ਪਹਿਲੂਆਂ ਨੂੰ ਸਾਹਮਣੇ ਰੱਖਦੇ ਹਨ। ਡਾਕਟਰ ਸੁਰਿੰਦਰ ਸਿੰਘ ਕੋਹਲੀ। ਛੇਵੇਂ ਨੰਬਰ 'ਤੇ ਨੇ ਡਾਕਟਰ ਗੋਪਾਲ ਸਿੰਘ ਦਰਦੀ। ਗੋਪਾਲ ਸਿੰਘ ਦਰਦੀ ਦੀ ਪੁਸਤਕ ਹੈ ਸਾਹਿਤਿ ਦੀ ਪਰਖ, 1950 ਈਸਵੀ ਦੇ ਵਿੱਚ ਸਾਨੂੰ ਮਿਲਦੀ ਹੈ। ਇਹਨਾਂ ਨੇ ਪਹਿਲੀ ਵਾਰ ਸਾਹਿਤਿ ਦੇ ਤੱਤਾਂ ਬਾਰੇ ਪੱਛਮੀ ਢੰਗ ਅਪਣਾਇਆ। ਜਿਵੇਂ ਪੱਛਮ ਦੇ ਵਿੱਚ ਜਦ ਆਪਾਂ ਵੇਖਦੇ ਹਾਂ, ਵਿਦਵਾਨ ਜਦ ਰੂਪਵਾਦੀ ਵਿਧੀ ਤੋਂ ਅਧਿਐਨ ਕਰਦੇ ਨੇ ਤਾਂ ਉਹ ਬੁੱਧੀ ਨੂੰ, ਜਜ਼ਬੇ ਨੂੰ, ਵਿਚਾਰਾਂ ਨੂੰ, ਸ਼ੈਲੀ ਨੂੰ ਸਾਹਿਤ ਦੇ ਤੱਤ ਮੰਨਦੇ ਨੇ। ਇਸੇ ਤਰ੍ਹਾਂ ਹੀ ਡਾਕਟਰ ਗੋਪਾਲ ਸਿੰਘ ਦਰਦੀ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ, ਭਾਵੇਂ ਉਹ ਬੁੱਧੀ ਹੈ, ਜਜ਼ਬਾ ਹੈ, ਵਿਚਾਰ ਹੈ, ਸ਼ੈਲੀ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾਹਿਤ ਦੇ ਤੱਤ ਦੱਸਿਆ ਹੈ। ਔਰ ਇਸ ਤਰ੍ਹਾਂ ਉਹਨਾਂ ਦੀ ਇਸ ਰਚਨਾ ਦੇ ਵਿੱਚ ਸਾਨੂੰ ਰੂਪਵਾਦੀ ਵਿਧੀ ਦੇ ਜਿਹੜੇ ਲੱਛਣ ਨੇ, ਉਹ ਸਾਨੂੰ ਮਿਲਦੇ ਨੇ। ਉਹ ਰਚਨਾ ਵਿੱਚੋਂ ਸੁਹਜ ਦੀ ਭਾਲ ਨੂੰ ਪ੍ਰਮੁੱਖਤਾ ਦਿੰਦੇ ਨੇ। ਇਹ ਉਹਨਾਂ ਦੀ ਜਿਹੜੀ ਮੇਨ ਕ੍ਰਾਈਟੇਰੀਆ ਹੈ ਡਾਕਟਰ ਗੋਪਾਲ ਸਿੰਘ ਦਰਦੀ ਦਾ ਰਿਹਾ। ਅੱਜ ਦੀ ਕਲਾਸ ਦੇ ਵਿੱਚ ਆਪਾਂ 6 ਕੁ ਜਿਹੜੇ ਰੂਪਵਾਦੀ ਵਿਧੀ ਤੋਂ ਆਲੋਚਕ ਨੇ, ਉਹਨਾਂ ਨੂੰ ਵੇਖਿਆ, ਉਹਨਾਂ ਦੀ ਪੁਸਤਕਾਂ ਨੂੰ ਵੇਖਿਆ ਕਿ ਕਿਸ ਤਰ੍ਹਾਂ ਉਹਨਾਂ ਦੀ ਰਚਨਾਵਾਂ ਦੇ ਵਿੱਚ ਸਾਨੂੰ ਰੂਪਵਾਦੀ ਆਲੋਚਨਾ ਜਿਹੜੀ ਹੈ, ਪੰਜਾਬੀ ਰੂਪਵਾਦੀ ਆਲੋਚਨਾ ਮਿਲਦੀ ਹੈ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਵਿਸ਼ਾ ਹੈ, ਪਰ ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਇਨ ਸ਼ਾਰਟ ਬਹੁਤ ਸਾਰੀਆਂ ਚੀਜ਼ਾਂ ਨੂੰ ਤੁਹਾਡੇ ਸਾਹਮਣੇ ਰੱਖਿਆ ਜਾਏ। ਇਸ ਅਗਲੀ ਕਲਾਸ ਦੇ ਵਿੱਚ ਆਪਾਂ ਛੇ ਕੁ ਹੋਰ ਜਿਹੜੇ ਸਾਡੇ ਕੋਲ ਸਕਾਲਰਸ ਨੇ, ਉਹਨਾਂ ਦੇ ਉੱਤੇ ਵਿਚਾਰ ਕਰਾਂਗੇ। ਫਿਰ ਉਸ ਦੇ ਨਾਲ ਜਿਹੜਾ ਸਾਡਾ ਇਹ ਕਨਸੈਪਟ ਹੈ ਪੰਜਾਬੀ ਰੂਪਵਾਦੀ ਆਲੋਚਨਾ ਦਾ, ਕੰਪਲੀਟ ਹੋ ਜਾਏਗਾ ਔਰ ਉਸ ਦੇ ਨਾਲ ਸਾਡਾ ਇਹ ਮਤਲਬ ਸੰਪੂਰਨ ਤੌਰ 'ਤੇ ਜਿਹੜਾ ਸਾਡੇ ਕੋਲ ਕਨਸੈਪਟ ਹੈ ਰੂਪਵਾਦ, ਇਹ ਕੰਪਲੀਟ ਤੌਰ 'ਤੇ ਸਾਡੇ ਇਸ ਸਬਜੈਕਟ ਮੈਟਰ ਦੇ ਨਾਲ ਖਤਮ ਹੋਏਗਾ। ਫਿਰ ਅੱਗੇ ਚੱਲ ਕੇ ਅਸੀਂ ਦੂਜਾ ਜਿਹੜਾ ਸਬਜੈਕਟ ਹੈ, ਉਸ ਨੂੰ ਲਵਾਂਗੇ। ਹੋਪਫੁਲੀ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ, ਅੱਜ ਦੀ ਕਲਾਸ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਚੰਗੀ ਲੱਗੀ ਹੈ ਤਾਂ ਇਸ ਨੂੰ ਹੋਰ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਣਾ ਔਰ ਆਪਣੇ ਕਮੈਂਟਸ ਰਾਹੀਂ ਦੱਸਣਾ ਕਿ ਤੁਹਾਨੂੰ ਅੱਜ ਦੀ ਕਲਾਸ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ।